ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸੱਚੇ ਪਾਤਸ਼ਾਹ ਨੇ ਤਰਸ ਕਰਕੇ, ਮਿਹਰ ਕਰਕੇ ਆਪਣੀ ਪਾਵਨ ਹਜ਼ੂਰੀ ਦਾ ਸਮਾਂ ਸਾਨੂੰ ਬਖਸ਼ਿਸ਼ ਕੀਤਾ ਏ। ਸੰਧਿਆ ਵੇਲੇ ਅਸੀਂ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਹਾਂ। ਆਓ, ਦੋ ਬੰਦਿਆਂ ਦੀ ਵਿਚਾਰ ਅੱਜ ਪਾਵਨ ਸ਼ਬਦ ਦੀ ਸਮਾਪਤੀ ਹੋ ਜਾਣੀ ਹੈ ਤੇ ਬੜੀਆਂ ਉਦਾਹਰਨਾਂ ਸਤਿਗੁਰੂ ਜੀ ਨੇ ਇਸ ਪਾਵਨ ਸਮਾਪਤੀ ਤੇ ਵੀ ਸਾਨੂੰ ਮੁਹੱਈਆ ਕਰਵਾਈਆਂ ਨੇ। ਬਾਦਲੀਲ ਸੱਚੇ ਪਾਤਸ਼ਾਹ ਨੇ ਉਦਾਹਰਣ ਦਿੱਤੀ ਹੈ ਕਿ ਕਿਹੜਾ ਚੰਗੇ ਆਚਰਣ ਵਾਲਾ ਮਨੁੱਖ ਹੋ ਸਕਦਾ ਹੈ, ਭਾਵ ਕਿ ਕਿਹੜੀ ਜੀਵ ਇਸਤਰੀ ਚੰਗੇ ਆਚਰਣ ਵਾਲੀ ਤੇ ਜਿਹੜੀ ਸ਼ਿੰਗਾਰ ਵਾਲੀ ਤੇ ਜਿਹੜੀ ਉੱਚੀ ਕੁਲ ਵਾਲੀ ਹੈ। ਸਾ ਕੁਲਵੰਤੀ ਸਾ ਸੁਭਰਾਈ ਜੋ ਪਿਰ ਕੈ ਰੰਗ ਸਵਾਰੀ ਜੀਓ। ਜਿਹਨੇ ਪਰਮਾਤਮਾ ਨੂੰ ਆਪਣੇ ਰੂਪ ਦੇ ਨਾਮ ਦਾ ਸ਼ਿੰਗਾਰ ਦਾ ਬਣਾ ਲਿਆ ਨਾ, ਹਜ਼ੂਰ ਕਹਿੰਦੇ ਉਹਦੇ ਵਰਗਾ ਰੂਪ ਦੁਨੀਆ ਤੇ ਕੋਈ ਦੂਜਾ ਨਹੀਂ ਹੈਗਾ। ਅਜਿਹੀਆਂ ਉਦਾਹਰਨਾਂ ਸੱਚੇ ਪਾਤਸ਼ਾਹ ਨੇ ਬੇਅੰਤ ਸਾਨੂੰ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਪ੍ਰਾਪਤ ਕਰਵਾਈਆਂ ਨੇ। ਆਓ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਅਗਲੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਰਲ ਮਿਲ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਈਏ ਹਾਜ਼ਰੀ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਕਰੋ ਗੁਰੂ ਫਤਿਹ ਪ੍ਰਵਾਨ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਵਿੱਚ ਕੱਲ੍ਹ ਦੇ ਜੋ ਤੀਸਰੇ ਬੰਦ ਦੀ ਸਮਾਪਤੀ ਹੋਈ ਸੀ ਨਾ ਜੀ, ਉਹਦੇ ਸਤਿਗੁਰੂ ਜੀ ਨੇ ਆਖਿਆ ਸੀ ਕਿ ਭਾਈ ਰੂਪਬੰਤ ਸਾ ਸੁਘੜ ਵਿਚੱਖਣ ਜੋ ਧਨ ਕੰਤ ਪਿਆਰੀ ਜੀਓ। ਹਜ਼ੂਰ ਕਹਿੰਦੇ ਸਮਝਦਾਰ ਤੇ ਸਿਆਣਪ ਭਰੀ ਜੀਵ ਇਸਤਰੀ ਉਹੀ ਹੈ ਜਿਹੜੀ ਪਰਮਾਤਮਾ ਦੇ ਅੱਗੇ ਸਿਆਣੀ ਬਣ ਜਾਵੇ। ਹੁਣ ਵਿਦਵਤਾ ਦੇ ਅਨੁਸਾਰ ਤੇ ਸੋਭਾ ਦੇ ਅਨੁਸਾਰ ਅਸੀਂ ਗੁਰੂ ਨਾਨਕ ਦੇ ਦਰ ਤੇ ਉੱਤੇ ਅਸੀਂ ਵੱਡੇ ਸਮਝੇ ਜਾਂਦੇ ਹਾਂ। ਮਾਫ ਕਰਿਓ, ਇਹ ਸ਼ਬਦ ਵਰਤਿਆ ਹੈ, ਕਿਉਂਕਿ ਤਾਂ ਜੇ ਗੁਰੂ ਨਾਨਕ ਦੀ ਬਾਣੀ ਦੇ ਨਾਲ ਅਸੀਂ ਇੱਕ ਸਕਿੰਟ ਵੀ ਆਪਣਾ ਮਨ ਜੋੜ ਕੇ ਅਸੀਂ ਗੁਰੂ ਸਾਹਿਬ ਦੀ ਪਾਵਨ ਵਿਚਾਰ ਦੇ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰਨ ਲਈ ਸਫਲ ਹੋ ਗਏ। ਤਾਂਘ ਰੱਖਣ ਦੇ ਨਾਲ ਹੀ ਹਜ਼ੂਰ ਕਹਿੰਦੇ ਬੂਰ ਪੈਂਦਾ ਏ। ਜਿਹਨੇ ਬੰਦੇ ਨੇ ਕਦੇ ਤਾਂਘ ਹੀ ਨਹੀਂ ਰੱਖੀ, ਉਹ ਕਦੇ ਫਲ ਦੀ ਇੱਛਾ ਨਾ ਰੱਖੇ। ਕਿਉਂਕਿ ਪਿਛਲੇ ਸ਼ਬਦ ਦੇ ਵਿੱਚ ਆਪਾਂ ਸ਼ਬਦ ਦੀ ਵਿਚਾਰ ਕਰਕੇ ਆਏ ਹਾਂ ਨਾ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਕਿ ਮੇਰੀ ਪਿਆਸ ਨਹੀਂ ਉਤਰਦੀ ਜਦੋਂ ਤੱਕ ਮੈਂ ਗੁਰੂ ਸਾਹਿਬ ਦੇ ਦਰਸ਼ਨ ਨਾ ਕਰਾਂ। ਪਰ ਇੱਥੇ ਤੱਕ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਗੁਰੂ ਸਾਹਿਬ ਦੇ ਮਹਾਰਾਜ ਦੇ ਦਰਸ਼ਨ ਕੀਤਿਆਂ ਨੂੰ। ਉਹ ਬੰਦਾ ਕਦੇ ਵੀ ਆਪਣੇ ਗੁਰੂ ਦੇ ਨੇੜੇ ਨਹੀਂ ਜਾ ਸਕਦਾ ਗੁਰੂ ਪਿਆਰਿਓ, ਜਿਹਨੇ ਕਦੇ ਗੁਰੂ ਦਰਸ਼ਨ ਨਹੀਂ ਨਾ ਕੀਤੇ ਹੋਣ।
ਹਜ਼ੂਰ ਨੇ ਫਿਰ ਇਹ ਗੱਲ ਸਾਨੂੰ ਸਪਸ਼ਟ ਰੂਪ ਦੇ ਵਿੱਚ ਲਿਖ ਕੇ ਦਿੱਤੀ ਹੋਈ ਹੈ ਕਿ ਜੋ ਲੋੜੀਂਦਾ ਸੋਈ ਪਾਇਆ। ਜੇ ਜੋ ਤੁਹਾਨੂੰ ਲੋੜ ਲਈ ਚੰਗਾ ਹੈ ਨਾ, ਉਹ ਪਰਮਾਤਮਾ ਤੁਹਾਨੂੰ ਪਹਿਲਾਂ ਹੀ ਦੇ ਦਿੰਦਾ ਏ ਜਾਂ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਏ। ਜੋ ਤੁਹਾਡੇ ਲਈ ਚੰਗਾ ਸੀ, ਜੋ ਤੁਹਾਡੇ ਲਈ ਪਹਿਲਾਂ ਹੀ ਮਾੜਾ ਸੀ, ਹਜ਼ੂਰ ਨੇ ਤੁਹਾਨੂੰ ਦਿੱਤਾ ਨਹੀਂ। ਹਾਂ, ਉਹਨਾਂ ਸਮਿਆਂ ਦੇ ਵਿੱਚ ਅਸੀਂ ਆਪਣੇ ਨਾਲ ਗਿਲਾ ਕਰਦੇ ਹਾਂ ਤੇ ਉਦੋਂ ਵੱਧ ਕੇ ਗਿਲਾ ਅਸੀਂ ਪਰਮਾਤਮਾ ਦੇ ਉੱਤੇ ਜ਼ਾਹਿਰ ਕਰ ਦਿੰਦੇ ਹਾਂ ਕਿ ਤੈਂ ਸਾਨੂੰ ਅਜਿਹਾ ਬਣਾਇਆ ਹੀ ਕਿਉਂ ਹੈ। ਪਰ ਆਪਾਂ ਇੱਕ ਦਿਨ ਗੱਲ ਇਹ ਵੀ ਕਰ ਰਹੇ ਸੀ ਕਿ ਭਾਈ ਸਾਹਿਬਜੀਤ ਸਿੰਘ ਜੀ ਆਪਣੀ ਕਥਾ ਦੇ ਵਿੱਚ ਰੋਜ਼ਾਨਾ ਸਾਨੂੰ ਇਹ ਗੱਲ ਦੱਸਦੇ ਹੁੰਦੇ ਨੇ ਕਿ ਸ਼ੁਕਰ ਸ਼ੁਕਰ ਕਰਕੇ ਰੋਜ਼ਾਨਾ ਬੰਦਾ ਜ਼ਿੰਦਗੀ ਬਤੀਤ ਕਰਨ ਲੱਗ ਜਾਵੇ, ਲੈ ਉਹਦੀ ਸਾਰੀ ਜ਼ਿੰਦਗੀ ਪਰਮਾਤਮਾ ਦੇ ਸ਼ੁਕਰਗੁਜ਼ਾਰ ਕਰਦੇ ਹੀ ਲੰਘ ਜਾਵੇਗੀ, ਕਿਉਂਕਿ ਸਵਾਸਾਂ ਦੀ ਪੂਰਤੀ ਸਭ ਤੋਂ ਵੱਡਾ ਖਜ਼ਾਨਾ ਹੈ। ਬਾਦਸ਼ਾਹ ਸਿਕੰਦਰ ਦਾ ਨਾਮ ਤੁਸੀਂ ਕਿੰਨੇ ਵਾਰੀ ਸੁਣਿਆ ਹੈ? ਉਹ ਸਾਰੀ ਦੁਨੀਆ ਨੂੰ ਚੈਲੰਜ ਕਰਕੇ ਗਿਆ ਸੀ ਕਿ ਮੈਂ ਸਾਰੀ ਦੁਨੀਆ ਨੂੰ ਜਿੱਤ ਕੇ ਜਾਵਾਂਗਾ। ਇੰਨਾ ਧਨ ਹੋਣ ਦੇ ਬਾਵਜੂਦ ਵੀ ਖਾਲੀ ਹੱਥ ਗਿਆ ਕੀ ਹੈ? ਉਹਦੇ ਕੋਲ ਇੱਕ ਦਮੜੀ ਵੀ ਉਹਦੇ ਹੱਥ ਦੇ ਵਿੱਚ ਨਹੀਂ ਗਈ। ਉਹਨੇ ਲਿਖ ਕੇ ਦਿੱਤਾ ਸੀ ਆਪਣੇ ਵਜ਼ੀਰਾਂ ਨੂੰ, ਆਪਣੇ ਅਹਿਲਕਾਰਾਂ ਨੂੰ, ਕਹਿੰਦਾ ਜਦੋਂ ਮੈਂ ਆਖਰੀ ਸਵਾਸ ਲਵਾਂ ਨਾ, ਆਖਰੀ ਸਵਾਸ ਲਵਾਂ, ਕਹਿੰਦਾ ਤਿੰਨ ਬੰਦੇ ਜ਼ਰੂਰ ਮੇਰੀ ਜੋ ਅਰਥੀ ਦੇ ਨਾਲ ਕੰਧੇ ਰੂਪ ਦੇ ਵਿੱਚ ਲਾਇਓ। ਹੁਣ ਤੁਸੀਂ ਇਸ ਸਪਸ਼ਟ ਰੂਪ ਦੇ ਵਿੱਚ ਜਦੋਂ ਆਨਸਰ ਸੁਣੋਗੇ ਨਾ, ਉੱਤਰ ਸੁਣੋਗੇ ਗੁਰੂ ਪਿਆਰਿਓ, ਤੁਹਾਨੂੰ ਸਪਸ਼ਟ ਰੂਪ ਦੇ ਵਿੱਚ ਸਮਝ ਆ ਜਾਵੇਗੀ ਕਿ ਹਜ਼ੂਰ ਨੇ ਮਾਇਆ ਕਿਹਨੂੰ ਕਿਹਾ ਏ। ਅਸੀਂ ਮਾਇਆ ਇਹ ਚੀਜ਼ ਨੂੰ ਸਮਝੀ ਬੈਠੇ ਆ ਜੋ ਰੋਜ਼ਾਨਾ ਗੁਰੂ ਦੇ ਦਰ ਤੇ ਆ ਕੇ ਗੁਰੂ ਦੀ ਸਾਹਿਬ ਦੀ ਹਜ਼ੂਰੀ ਦੇ ਅੰਦਰ ਆਪਾਂ ਰੱਖਦੇ ਆ ਨਾ, ਗੁਰੂ ਸਾਹਿਬ ਦਰਸ਼ਨੀ ਭੇਟਾ। ਇਹ ਮਾਇਆ ਨਹੀਂ ਹੈ, ਇਹ ਗੁਜ਼ਰਾਨ ਹੈ। ਰੋਜ਼ਾਨਾ ਜੋ ਅਸੀਂ ਗੁਜ਼ਰਾਨੇ ਲਈ ਆਪਣੀ ਅਹਿਲਕਾਰੀ ਦੇ ਵਿੱਚੋਂ ਕੁਝ ਕੁ ਸਮਾਂ ਕੱਢ ਕੇ ਆਪਣੇ ਗੁਰੂ ਲਈ ਜਾਂਦੇ ਆ ਨਾ, ਤੇ ਦਰਸ਼ਨੀ ਭੇਟਾ ਗੁਰੂ ਸਾਹਿਬ ਨੂੰ ਅਰਪਣ ਕਰਦੇ ਹਾਂ ਅਸੀਂ, ਇਹ ਦਸਵੰਧ ਹੈ ਕੁਝ ਕੁ ਸਮੇਂ ਦੇ ਲਈ। ਪਰ ਅਸਲ ਦੇ ਵਿੱਚ ਮਾਇਆ ਉਹ ਹੈ ਗੁਰੂ ਪਿਆਰੇ ਜੋ ਤੁਹਾਨੂੰ ਤੁਹਾਡੇ ਗੁਰੂ ਤੇ ਤੁਹਾਡੇ ਗੁਰੂ ਦੀ ਸੇਵਾ ਤੋਂ ਤੋੜ ਜਾਂਦੀ ਹੈ। ਕੋਈ ਵੀ ਹੋਵੇ ਚੀਜ਼, ਚਾਹੇ ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਭਾਵਨਾ ਹੋਵੇ ਵੱਡਾ ਬਣਨ ਦੀ, ਜਾਂ ਕਿਸੇ ਦੇ ਦਿਲ ਵਿੱਚ ਘਰ ਕਰਨ ਦੀ, ਜਾਂ ਕਿਸੇ ਤਰ੍ਹਾਂ ਦੇ ਕਿਸੇ ਉੱਚੇ ਪਰਿਵਾਰ ਦੇ ਨਾਲ ਉਹਦੇ ਨਾਲ ਸਾਂਝ ਪਾਉਣ ਦੀ, ਚਾਹੇ ਆਪਣੀ ਵਡਿਆਈ ਦੇ ਪਾਤਰ ਬਣਾਉਣ ਦੀ, ਉਹ ਮਾਇਆ ਹੀ ਹੈ ਜੋ ਤੁਹਾਨੂੰ ਤੁਹਾਡੇ ਗੁਰੂ ਤੋਂ ਦੂਰ ਲੈ ਗਈ। ਹੁਣ ਬਾਦਸ਼ਾਹ ਸਿਕੰਦਰ ਆਖਦਾ ਸੀ, ਕਹਿੰਦਾ ਇੱਕ ਸਭ ਤੋਂ ਉੱਚ ਕੋਟੀ ਦੇ ਵੈਦ ਤੇ ਦੂਜੇ ਨੰਬਰ ਤੇ ਜਿੰਨੀ ਧਨ ਦੌਲਤ ਹੈ ਉਹ ਮੇਰੀ, ਕਹਿੰਦਾ ਸਾਰੀ ਮੇਰੀ ਜਦੋਂ ਤੱਕ ਮੈਂ ਜਾਵਾਂ ਉਦੋਂ ਤੱਕ, ਕਹਿੰਦਾ ਜਿੱਥੇ ਤੱਕ ਮੇਰਾ ਜਨਾਜ਼ਾ ਜਾਵੇਗਾ ਉੱਥੇ ਤੱਕ ਮੇਰੇ ਪੈਰਾਂ ਦੇ ਵਿੱਚ ਮਾਇਆ ਵਿਛੀ ਹੋਵੇ। ਤੇ ਤੀਸਰਾ ਕਹਿੰਦਾ ਮੇਰੇ ਹੱਥ ਜਦੋਂ ਮੇਰੀ ਅਰਥੀ ਤੁਸੀਂ ਚੱਕੋਗੇ ਉਹ ਮੇਰੇ ਹੱਥ ਕਹਿੰਦਾ ਦੋਵੇਂ ਅਰਥੀ ਤੋਂ ਬਾਹਰ ਕੱਢ ਦਿਓ। ਹੁਣ ਤਿੰਨ ਗੱਲਾਂ ਲਿਖ ਕੇ ਦੇ ਦੇਣੀਆਂ। ਦੇਖੋ ਜਿਉਂਦੇ ਜੀ ਕਿਹੜਾ ਬੰਦਾ ਅੱਜ ਮੌਤ ਨੂੰ ਗਲ ਲਾਉਣ ਨੂੰ ਆਖਦਾ ਹੈ ਕਿ ਮੈਂ ਮਰ ਜਾਵਾਂ? ਤੁਸੀਂ ਕਿਸੇ ਬੰਦੇ ਨੂੰ ਮਰਦੇ ਹੋਏ ਨੂੰ ਪੁੱਛੋਗੇ ਨਾ ਕਿ ਭਾਈ ਸਾਹਿਬ ਤੁਹਾਨੂੰ ਕੀ ਚਾਹੀਦਾ ਹੈ, ਉਹ ਮਰਦਾ ਮਰਦਾ ਵੀ ਦੋ ਆਖੇਗਾ ਦੋ ਸਵਾਸ ਪਰਮਾਤਮਾ ਉਧਾਰੇ ਦੇ ਦੇਵੇ, ਦੋ ਸਵਾਸ। ਬਾਦਸ਼ਾਹ ਸਿਕੰਦਰ ਕਹਿੰਦਾ ਜਿੰਨੀ ਮੈਂ ਦੌਲਤ ਕਮਾਈ ਹੈ, ਜਿੰਨੀ ਇਕੱਤਰ ਕੀਤੀ ਹੈ, ਇੱਥੋਂ ਤੋਂ ਲੈ ਕੇ ਜਿੱਥੇ ਤੱਕ ਮੇਰਾ ਹੁਣ ਦੇਖੋ ਕਬਰਸਤਾਨ, ਹੁਣ ਦੇਖੋ ਬਾਦਸ਼ਾਹ ਅਕਬਰ ਮੁਸਲਿਮ ਸਮਾਜ ਦੇ ਨਾਲ ਪਰਮਾਤਮਾ ਜਦੋਂ ਤੱਕ ਸਵਾਸਾਂ ਦੀ ਪੂਰਤੀ ਦਿੰਦਾ ਹੈ, ਉਦੋਂ ਤੱਕ ਅਸੀਂ ਉਹਦੇ ਸ਼ੁਕਰਗੁਜ਼ਾਰ ਬਣਨਾ ਕਰਦਾ ਬਣਨਾ ਚਾਹੀਦਾ ਹਾਂ, ਕਿਉਂਕਿ ਜਦੋਂ ਇੱਕ ਸਵਾਸ ਸਾਡੀ ਜ਼ਿੰਦਗੀ ਦੇ ਵਿੱਚ ਰੁਖਸਤ ਹੁੰਦਾ ਹੈ ਨਾ, ਉਹ ਜ਼ਿੰਦਗੀ ਦੇ ਵਿੱਚੋਂ ਖਤਮ ਹੋਇਆ ਸਮਝੋ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਮੁੜ ਕੇ ਨਹੀਂ ਰੁਖਸਤ ਹੋਣਾ, ਆਉਣਾ ਕੋਈ ਜੇ ਨਹੀਂ। ਕਹਿੰਦਾ ਜਿੰਨੀ ਦੌਲਤ ਕਮਾਈ ਹੈ ਸਾਰੀ ਮੇਰੀ ਕਬਰਸਤਾਨ ਤੱਕ ਵਸਾ ਦਿਓ, ਜਿੱਥੇ ਤੱਕ ਮੇਰੀ ਉਹ ਜਨਾਜ਼ੇ ਨੇ ਜਾਣਾ ਹੈ। ਦੂਜੇ ਕਹਿੰਦਾ ਉਹ ਵੈਦ ਮੇਰੀ ਝੋਲੀ ਨੂੰ ਕਹਿੰਦਾ ਮਾਫ ਕਰਿਓ, ਉਹ ਮੇਰੇ ਵੈਦ ਉਹ ਮੇਰੀ ਅਰਥੀ ਨੂੰ ਕਹਿੰਦਾ ਮੋਢਾ ਲਵਾਇਓ, ਜਿਹੜੇ ਆਪਦੀ ਮਹਾਰਤ ਨੂੰ ਬੜੇ ਉੱਚੀ ਉੱਚੀ ਪਦਵੀ ਦੇ ਨਾਲ ਆਖਦੇ ਨੇ ਕਿ ਅਸੀਂ ਜੋ ਜੜੀ ਬੂਟੀ ਦੇ ਨਾਲ ਕਿਸ ਨੂੰ ਸੇਵਨ ਕਰਾਉਂਦੇ ਆ ਉਹ ਤੰਦਰੁਸਤ ਹੋ ਜਾਂਦਾ ਹੈ, ਉਹ ਸਵਸਥ ਸਿਹਤ ਜਵਾਬ ਹੋ ਜਾਂਦਾ ਹੈ ਤੇ ਤੰਦਰੁਸਤ ਹੋ ਕੇ ਆਪਣੇ ਨਿੱਤ ਦੇ ਕਾਰਜ ਕਰਨ ਲੱਗ ਜਾਂਦਾ ਹੈ। ਕਹਿੰਦਾ ਉਹ ਵੈਦ ਮੇਰੀ ਕਹਿੰਦਾ ਅਰਥੀ ਨੂੰ ਮੋਢਾ ਲਾਉਣ ਲਈ ਅੱਗੇ ਲਾਇਓ ਤੇ ਮੇਰੇ ਦੋਨੇ ਹੱਥ ਖਾਲੀ ਕਰਕੇ ਮੇਰੀ ਅਰਥੀ ਦੇ ਥੱਲੇ ਲਮਕਾ ਦਿਓ, ਤਾਂ ਪਤਾ ਲੱਗ ਜਾਵੇ ਦੁਨੀਆਦਾਰੀ ਨੂੰ ਕਿ ਬਾਦਸ਼ਾਹ ਸਿਕੰਦਰ ਜੋ ਦੁਨੀਆ ਨੂੰ ਜਿੱਤਣ ਵਾਲਾ ਸੀ ਉਹ ਅੱਜ ਖਾਲੀ ਹੱਥ ਗਿਆ ਏ, ਇਹਦੇ ਪੱਲੇ ਧੇਲਾ ਵੀ ਨਹੀਂ। ਹਜ਼ੂਰ ਨੇ ਸਾਨੂੰ ਇਸੇ ਗੱਲ ਦੇ ਨਾਲ ਸਮਝਾਇਆ ਹੈ ਕਿ ਭਾਈ ਰੂਪ ਬੰਦ ਸਾਹ ਸੁਘੜ ਵਿਚੱਖਣ ਜੋ ਧਨ ਕੰਤ ਪਿਆਰੀ ਜੀਉ, ਜਿਹੜੀ ਪਰਮਾਤਮਾ ਨੂੰ ਚੰਗੀ ਲੱਗ ਜਾਵੇ। ਕਿਸੇ ਦੇ ਪਰਮਾਤਮਾ ਦੇ ਕਿਰਪਾ ਤੋਂ ਬਿਨਾਂ ਗੁਰੂ ਪਿਆਰਿਓ, ਗੁਰੂ ਨਾਨਕ ਦੀ ਬਾਣੀ ਦੇ ਨੇੜੇ ਤਾਂ ਛੱਡੋ, ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਵੀ ਬੰਦੇ ਪਿਆਸੇ ਪਏ ਨੇ। ਕਿੱਥੇ ਕਿੱਥੇ ਜਾ ਕੇ ਹਜ਼ੂਰ ਨੇ ਆਪਣੇ ਚਰਨ ਮੁਬਾਰਕ ਚਰਨ ਪਾਏ ਨੇ, ਉਹ ਧਰਤੀ ਨੂੰ ਹਜ਼ੂਰ ਨੇ ਭਾਗ ਲਾਏ ਨੇ। ਅੱਜ ਜੰਮੂ ਕਸ਼ਮੀਰ ਦਾ ਵਿਵਾਦ ਛਿੜਿਆ ਹੋਇਆ, ਜਿੰਨੇ ਕਸ਼ਮੀਰ ਦੇ ਵਿੱਚ ਗੁਰੂ ਘਰ ਨੇ ਛੇਵੇਂ ਪਾਤਸ਼ਾਹੀ ਦੇ, ਓਨੇ ਕਿਤੇ ਵੀ ਨਹੀਂ ਹੈਗੇ। ਸਭ ਤੋਂ ਵੱਧ ਜੰਮੂ ਕਸ਼ਮੀਰ ਦੇ ਵਿੱਚ ਹਜ਼ੂਰ ਨੇ ਆਪਣਾ ਪ੍ਰਚਾਰ ਦੌਰਾ ਥਾਪਿਆ। ਇੱਕ ਇੱਕ ਹਜ਼ੂਰ ਨੇ ਥਾਪ ਕੇ ਉੱਥੋਂ ਹੀ ਹਜ਼ੂਰ ਨੇ ਮਸੰਦ ਥਾਪੇ ਨੇ, ਹਨਾ। ਇਹ ਗੱਲ ਵਿਵਾਦ ਦਾ ਵਿਸ਼ਾ ਅਲੱਗ ਗੱਲ ਹੈ, ਪਰ ਹਜ਼ੂਰ ਨੇ ਆਖਿਆ ਹੈ ਕਿ ਭਾਈ ਜਦੋਂ ਤੱਕ ਬੰਦੇ ਦੀਆਂ ਵਾਸ਼ਨਾਵਾਂ ਉਹਦੇ ਹੱਥ ਦੇ ਵਿੱਚ ਨਹੀਂ ਹੈ ਨਾ, ਉਦੋਂ ਤੱਕ ਬੰਦਾ ਆਪਣੇ ਮਨ ਤੋਂ ਦੂਰ ਹੈ, ਕਿਉਂਕਿ ਮਨ ਸਮਝਾਵਣ ਕਾਰਨ ਹੈ ਕਛੁਕ ਪੜੀਐ ਗਿਆਨ। ਜਦੋਂ ਤੱਕ ਮਨ ਨਹੀਂ ਸਮਝਦਾ ਬੰਦੇ ਦਾ, ਮਨ ਸਮਝਾਉਣਾ ਅਤੀ ਅੰਤ ਲਾਜ਼ਮੀ ਹੈ, ਅਤੀ ਅੰਤ ਲਾਜ਼ਮੀ, ਕਿਉਂਕਿ ਜਦੋਂ ਮਨ ਦੇ ਨੇੜੇ ਗੁਰਬਾਣੀ ਆ ਗਈ ਹੈ ਨਾ, ਫਿਰ ਤੁਹਾਡਾ ਮਨ ਬੇਈਮਾਨ ਹੋ ਜਾਂਦਾ ਹੈ, ਗੁਰਬਾਣੀ ਨਹੀਂ। ਮਨ ਜਦੋਂ ਬੇਈਮਾਨ ਤੁਹਾਡਾ ਸਮਝਣ ਲੱਗ ਪਿਆ ਤਾਂ ਸੁਭਾਵਿਕ ਹੈ ਗੁਰੂ ਪਿਆਰਿਓ, ਉਹ ਗੁਰਬਾਣੀ ਦੇ ਨੇੜੇ ਆਵੇਗਾ ਹੀ ਆਵੇਗਾ, ਉਹ ਸਮਝਦਾਰ ਹੋ ਜਾਵੇਗਾ, ਉਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਰੋਜ਼ਾਨਾ ਜੁੜ ਸਕਦਾ ਹੈ। ਉਹ ਜੁੜਦਾ ਨਹੀਂ, ਕਦੇ ਵੀ ਉਹ ਜੁੜਦਾ ਨਹੀਂ। ਉਹ ਜੁੜੇਗਾ ਤਾਂ ਕਿਸੇ ਦੇ ਚਰਨਾਂ ਦੇ ਵਿੱਚ, ਮਾਫ ਕਰਿਓ ਸ਼ਬਦ ਵਰਤੇ ਆ, ਕਿ ਉਹ ਕਿਸੇ ਦੇ ਆਪਣੇ ਦਿਲ ਦੇ ਵਿੱਚ ਜਗ੍ਹਾ ਬਣਾਉਣੀ ਚਾਹੁੰਦਾ ਹੋਵੇ, ਪਰ ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਜੁੜਦਾ ਏ, ਪਰਮਾਤਮਾ ਆਪਣੇ ਸਿਰ ਦਾ ਤਾਜ ਬਣਾ ਦਿੰਦਾ ਏ ਉਹਨੂੰ, ਸਿਰ ਦਾ ਆਪਣੇ ਦਰ ਦੀ ਆਪਣੀ ਪਾਵਨ ਗੋਂਦ ਦੇ ਵਿੱਚ ਬਹਿ ਕੇ ਉਹਨੂੰ ਥਾਂ ਦੇ ਦਿੰਦਾ ਏ। ਗੋਦ ਨਾਲ ਜੁੜ ਕੇ ਉਦੋਂ ਚਰਨਾਂ ਦੇ ਵਿੱਚ ਥਾਂ ਦੇ ਕੇ ਪਾਵਨ ਗੁਰਬਾਣੀ ਦੇ ਸਿਧਾਂਤ ਨਾਲ ਜਦੋਂ ਬੰਦਾ ਜੁੜਦਾ ਹੈ, ਫਿਰ ਸਹਿਜ ਹੀ ਗੁਰਬਾਣੀ ਦੇ ਸਹਿਜ ਪੱਕੇ ਸੁ ਮੀਠਾ ਹੈ ਨਾ, ਸਹਿਜ ਦੇ ਨਾਲ ਜਦੋਂ ਨਾਮ ਦਾ ਬੀਜ ਪੱਕਾ ਹੁੰਦਾ ਹੈ, ਉਹਦੇ ਵਰਗੀ ਮਿਠਾਸ ਕਿਤੇ ਵੀ ਨਹੀਂ ਹੁੰਦੀ। ਫਿਰ ਕੌੜੇ ਸ਼ਬਦ ਵੀ ਕਿਸੇ ਵੈਰੀ ਦੇ ਮਿੱਠੇ ਲੱਗਣ ਲੱਗ ਜਾਂਦੇ ਨੇ। ਇਹ ਨਾਮ ਦੀ ਕਮਾਈ ਹੈ।
ਅੱਜ ਦੀ ਜੋ ਪਾਵਨ ਵਿਚਾਰ ਹੈ, ਆਪਾਂ ਗੱਲ ਕਰ ਰਹੇ ਸਾਂ ਕਿ ਉੱਚਾ ਆਚਰਣ ਤੇ ਚੰਗਾ ਰੂਪ ਤੇ ਚੰਗਾ ਸ਼ਿੰਗਾਰ ਪਰਮਾਤਮਾ ਨੇ ਕਿਹਨੂੰ ਮੰਨਿਆ ਹੈ, ਉਹਦੀ ਵਿਚਾਰ ਅੱਜ ਅਸੀਂ ਪਾਵਨ ਇਸ ਪਾਵਨ ਸ਼ਬਦ ਦੇ ਵਿੱਚ ਕਰਾਂਗੇ। ਆਚਾਰਵੰਤ ਸਾਈ ਪ੍ਰਧਾਨੇ ਮੰਨੇ ਪਰਮੰਨੇ। ਹਜ਼ੂਰ ਕਹਿੰਦੇ ਜੋ ਗੁਰੂ ਨਾਨਕ ਦੀ ਬਾਣੀ ਦੇ ਨਾਲ ਜਾਂ ਪਰਮਾਤਮਾ ਦੇ ਨਾਮ ਦੇ ਵਿੱਚ ਅੱਠੇ ਪਹਿਰ ਰੰਗੇ ਰਹਿੰਦੇ ਨੇ, ਅਸਲ ਦੇ ਵਿੱਚ ਉਹੀ ਮੰਨੇ ਮੰਨੇ ਤੇ ਪਰਮੰਨੇ ਮੰਨੋ। ਨਹੀਂ ਹਜ਼ੂਰ ਕਹਿੰਦੇ ਆਵਾਗੌਣ ਦੇ ਵਿੱਚ ਸਾਰੀ ਸ੍ਰਿਸ਼ਟੀ ਖਚਤ ਹੋਈ ਪਈ ਹੈ। ਸਭ ਸ਼ਿੰਗਾਰ ਬਣੇ ਤਿਸ ਗਿਆਨੇ। ਗਿਆਨ ਦਾ ਜੋ ਬੂਟਾ ਹੈ ਨਾ ਜੀ, ਉਹ ਹਜ਼ੂਰ ਕਹਿੰਦੇ ਗੁਰੂ ਨਾਨਕ ਦੀ ਪਾਵਨ ਪਰਮਾਤਮਾ ਦੀ ਜੜ੍ਹ ਦੇ ਥੱਲੇ ਬਹਿੰਦਾ ਹੈ। ਹੁਣ ਦੇਖੋ, ਦੀਵੇ ਥੱਲੇ ਹਨੇਰਾ ਹੁੰਦਾ ਹੈ ਪਰ ਸਭ ਨੂੰ ਚਾਨਣ ਦਿੰਦਾ ਏ, ਉਹ ਆਪਦੇ ਥੱਲੇ ਹਨੇਰਾ ਰੱਖਦਾ ਏ। ਭਾਵ ਕਿ ਹੁਣ ਸਾਰਿਆਂ ਨੂੰ ਚਾਨਣ ਦੇਣ ਵਾਲੇ ਪਰਮਾਤਮਾ ਨੇ ਆਪਣਾ ਅੰਸ਼ ਸਾਰੀ ਸ੍ਰਿਸ਼ਟੀ ਦੇ ਵਿੱਚ ਵਸਾਇਆ ਹੋਇਆ ਏ ਤੇ ਉਸੇ ਸ੍ਰਿਸ਼ਟੀ ਦੇ ਵਿੱਚ ਗਿਆਨ ਦਾ ਦੀਵਾ ਵੀ ਜਗਾ ਦਿੱਤਾ ਏ। ਪਰ ਗੱਲ ਤਾਂ ਪਹਿਚਾਨਣ ਵਾਲੀ ਹੈ ਨਾ। ਸਾ ਕੁਲਵੰਤੀ ਸਾ ਸਭਰਾਈ ਜੋ ਪਿਰ ਕੈ ਸੰਗ ਸਵਾਰੀ ਜੀਉ। ਤੇ ਉਹ ਉੱਚੀ ਕੁੱਲ ਵਾਲੀ ਉਹੀ ਜੀਵ ਇਸਤਰੀ ਸਮਝੋ। ਹੁਣ ਉੱਚ ਕੁੱਲ ਦਾ ਤੇ ਨੀਵੀਂ ਜਾਤੀ ਦਾ ਰੌਲਾ ਪੈਂਦਾ ਹੈ ਨਾ ਕਈ ਵਾਰ ਕਿ ਨੀਵੀਂ ਜਾਤ ਹੈ। ਭਗਤ ਰਵਿਦਾਸ ਮਹਾਰਾਜ ਜਦੋਂ ਜਦੋਂ ਜ਼ਿਕਰ ਆਵੇਗਾ, ਉਹਨਾਂ ਦੀ ਨਾਲ ਜਾਤ ਦਾ ਉਹਨਾਂ ਦਾ ਜ਼ਿਕਰ ਹੋਵੇਗਾ ਹੀ ਹੋਵੇਗਾ ਕਿ ਉਹਨਾਂ ਨੂੰ ਕਿਵੇਂ ਧੁਤਕਾਰਿਆ ਜਾਂਦਾ ਸੀ। ਪਰ ਪਰਮਾਤਮਾ ਨੇ ਕਿਰਪਾ ਕਰਕੇ ਉਹ ਮਨਾਰਥ ਦੀ ਧਰਤੀ ਤੇ ਉਹਨਾਂ ਨੂੰ ਛਤਰ ਝੁਲਾ ਦਿੱਤੇ ਨੇ। ਪਰ ਹਜ਼ੂਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਸਾ ਕੁਲਵੰਤੀ, ਕੁਲਵੰਤੀ ਤੋਂ ਭਾਵ ਉੱਚੇ ਕੁੱਲ ਵਾਲੀ ਉਹਨੂੰ ਹੀ ਸਮਝੋ ਜੋ ਰੋਜ਼ਾਨਾ ਪਰਮਾਤਮਾ ਦਾ ਨਾਮ ਲੈਂਦੀ ਹੈ, ਪਰਮਾਤਮਾ ਦੀ ਸੇਵਾ ਕਰਕੇ ਆਪਣੀ ਜ਼ਿੰਦਗੀ ਦਾ ਨਿਰਵਾਹ ਚਲਾਉਂਦੀ ਹੈ ਤੇ ਆਪਣੀ ਜ਼ਿੰਦਗੀ ਨੂੰ ਉਸ ਸਟੈਂਡ ਤੇ ਲੈ ਕੇ ਆਉਂਦੀ ਹੈ ਜਿੱਥੇ ਪਰਮਾਤਮਾ ਨੂੰ ਦੇਖਣਾ ਚਾਹੁੰਦਾ ਹੈ। ਹਜ਼ੂਰ ਕਹਿੰਦੇ ਸਭਰਾਈ, ਉਹ ਸਭਨਾਂ ਦੇ ਦਿਲਾਂ ਦੇ ਵਿੱਚ ਘਰ ਕਰ ਜਾਂਦੀ ਹੈ। ਫਿਰ ਜੀਵ ਇਸਤਰੀ, ਅੱਜ ਦੇ ਮਨੁੱਖ ਦੀ ਗੱਲ ਕਰੀਏ ਜੀ, ਆਪਣੇ ਤੋਂ ਅੱਗੇ ਦੀ ਦੌੜ ਨੂੰ ਹਰੇਕ ਨੂੰ ਬੰਦੇ ਨੂੰ ਮੁਬਾਰਕ ਹੈ, ਪਰ ਜਦੋਂ ਬੰਦਾ ਪਿੱਛੇ ਹੋ ਜਾਂਦਾ ਫਿਰ ਪਰਮਾਤਮਾ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਜੋ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜਦੋਂ ਅੱਗੇ ਲੰਘਿਆ ਗਿਆ ਸੀ ਉਦੋਂ ਸ਼ੁਕਰਗੁਜ਼ਾਰ ਨਹੀਂ ਹੋਇਆ, ਹੁਣ ਪਿੱਛੇ ਰਹਿ ਗਏ ਆ, ਫਿਰ ਪਰਮਾਤਮਾ ਨੂੰ ਤਾਨਾ ਥੋੜ੍ਹੀ ਦਿੱਤਾ ਜਾਂਦਾ ਹੈ ਜੀ। ਆਪਾਂ ਗੱਲ ਕਰ ਰਹੇ ਸਾਂ ਇੱਕ ਦਿਨ ਆਪ ਜੀ ਨੇ ਸਾਖੀ ਆਪ ਜੀ ਨੇ ਵਿਚਾਰੀ ਸੀ ਗੁਰੂ ਪਿਆਰਿਓ, ਕਿ ਜਦੋਂ ਤੱਕ ਬੰਦੇ ਦੇ ਇਹ ਕਰ ਕਰ ਸੋ ਇਹ ਕਰ ਪਾਏ, ਜਦੋਂ ਉਹਦੇ ਹੱਥਾਂ ਦੀਆਂ ਕੀਤੀਆਂ ਹੋਈਆਂ ਗੰਢਾਂ ਉਹਦੇ ਮੂੰਹ ਦੇ ਨਾਲ ਖੁੱਲ੍ਹਦੀਆਂ ਨਹੀਂ, ਉਦੋਂ ਤੱਕ ਬੰਦਾ ਸਮਝਦਾਰ ਨਹੀਂ ਹੁੰਦਾ। ਜਦੋਂ ਤੱਕ ਹੱਥਾਂ ਦੇ ਨਾਲ ਕੀਤੇ ਹੋਏ ਕਾਰਜ ਉਹਦੇ ਮੂੰਹ ਦੇ ਉੱਤੇ ਭਾਵ ਕਿ ਸੱਚ ਰੂਪ ਦੇ ਕਰਕੇ ਬਿਆਨ ਨਹੀਂ ਕੀਤਾ ਜਾ ਸਕਦਾ ਜਾਂਦਾ, ਉਦੋਂ ਤੱਕ ਬੰਦਾ ਸਮਝਦਾਰ ਨਹੀਂ ਹੁੰਦਾ। ਲੁਕਾਉਂਦਾ ਹਰ ਕੋਈ ਹੈ, ਹਰ ਕੋਈ ਬੰਦਾ ਭੁੱਲਣ ਅੰਦਰ ਹੈ, ਹਰ ਬੰਦਾ ਭੁੱਲਾਂ ਗਲਤੀਆਂ ਕਰਦਾ ਏ, ਪਰ ਜਦੋਂ ਪਰਮਾਤਮਾ ਨੂੰ ਸੱਚ ਜਾਣ ਕੇ ਉਹਦੇ ਸਾਹਮਣੇ ਸਾਰਾ ਕੁਝ ਰੱਖ ਦਿੰਦਾ ਏ ਕਿ ਪਰਮਾਤਮਾ ਆਹ ਮੇਰੀ ਜ਼ਿੰਦਗੀ ਦੇ ਵਿੱਚ ਹੋਈਆਂ ਨੇ, ਇਹ ਤੁਸੀਂ ਬਖਸ਼ਣਹਾਰ ਹੋ, ਸੱਚ ਕਰਕੇ ਜਾਣਿਓ, ਜੋ ਭੁੱਲਾਂ ਜ਼ਿੰਦਗੀ ਦੇ ਵਿੱਚ ਕਦੇ ਬਖਸ਼ਣ ਯੋਗ ਨਾ ਹੋਣ, ਗੁਰੂ ਰਾਮਦਾਸ ਪਾਤਸ਼ਾਹ ਜੀ ਉਹ ਵੀ ਬਖਸ਼ਾ ਦਿੰਦੇ ਨੇ। ਪਰ ਤੁਹਾਡਾ ਪ੍ਰੋਮਿਸ ਇਹ ਤੁਹਾਡਾ ਸੱਚ ਗੁਰੂ ਸਾਹਿਬ ਦੇ ਅੱਗੇ ਸਪਸ਼ਟ ਰੂਪ ਵਿੱਚ ਤੁਹਾਡੀ ਰਸਨਾ ਤੇ ਆਉਣਾ ਚਾਹੀਦਾ ਹੈ। ਇੱਕ ਨਵਾਬ ਬੜਾ ਦਾਨੀ ਸੀ, ਉਹ ਜਦੋਂ ਵੀ ਕਿਸੇ ਨੂੰ ਦਾਨ ਕਰਦਾ ਸੀ ਆਪਣੇ ਅੱਖਾਂ ਨੂੰ ਦੋਵੇਂ ਨੀਵਾਂ ਕਰ ਲੈਂਦਾ ਸੀ।
ਆਪ ਜੀ ਇਹ ਸਾਖੀ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਤੋਂ ਕਿੰਨੀ ਵਾਰੀ ਸਟੇਜ ਤੋਂ ਸੁਣੀ ਹੋਵੇਗੀ। ਆਪਾਂ ਵੀ ਦੋ ਵਾਰੀ ਇਸ ਪਾਵਨ ਸਤਿਗੁਰੂ ਦੀ ਹਜ਼ੂਰੀ ਦੇ ਅੰਦਰ ਸਾਖੀ ਸਰਵਣ ਕਰਵਾਈ ਹੈ ਆਪ ਜੀ ਨੂੰ। ਕਹਿੰਦੇ ਇੱਕ ਨਵਾਬ ਬੜਾ ਦਾਨੀ ਸੀ। ਜਦੋਂ ਵੀ ਉਹ ਕਿਸੇ ਮੰਗਤਿਆਂ ਨੂੰ ਦਾਨ ਕਰਦਾ ਸੀ, ਆਪਣੇ ਮੂਹਰੇ ਮੋਤੀਆਂ ਦਾ ਥਾਲ ਭਰ ਕੇ, ਹੱਥ ਦੇ ਵਿੱਚ ਮੋਤੀ ਫੜ ਕੇ, ਆਪਣੇ ਦੋਵੇਂ ਅੱਖਾਂ ਨੀਵੀਆਂ ਕਰਕੇ ਉਹਨਾਂ ਨੂੰ ਦੇਈ ਜਾਂਦਾ ਸੀ। ਕਿਸੇ ਨੇ ਪੁੱਛਿਆ, ਕਹਿੰਦੇ ਨਵਾਬ, ਤੁਸੀਂ ਆਪਣੇ ਖਜ਼ਾਨੇ ਦੇ ਵਿੱਚੋਂ ਕਿੰਨਾ ਬੇਅੰਤਾਂ ਦਾ ਖਜ਼ਾਨਾ ਰੋਜ਼ਾਨਾ ਮੰਗਤਿਆਂ ਨੂੰ ਦੇ ਦਿੰਦੇ ਹੋ, ਪਰ ਕਦੇ ਵੀ ਤੁਸੀਂ ਅੱਖਾਂ ਉੱਚੀਆਂ ਕਰਕੇ ਨਹੀਂ ਦੇਖਿਆ ਕਿ ਮੈਂ ਜਿਹਨੂੰ ਦੇ ਰਿਹਾ ਵਾਂ ਤੇ ਕਿਹਨੂੰ ਦੇ ਰਿਹਾ ਵਾਂ, ਕਿੰਨਾ ਕੁ ਦੇ ਰਿਹਾ। ਜਿੰਨਾ ਤੁਹਾਡੇ ਹੱਥ ਵਿੱਚ ਆ ਜਾਂਦਾ ਹੈ, ਤੁਸੀਂ ਉਨਾ ਉਹਦੇ ਹੱਥਾਂ ਦੇ ਵਿੱਚ ਰੱਖ ਦਿੰਦੇ ਹੋ, ਕਦੇ ਆਪਣੀਆਂ ਅੱਖਾਂ ਉੱਚੀ ਨਹੀਂ ਕਰਕੇ ਦੇਖੀਆਂ। ਕਹਿੰਦਾ ਕਿਉਂ? ਨਵਾਬ ਦਾ ਜੋ ਉਸ ਸਵਾਲ ਦਾ ਜਵਾਬ ਸੀ ਨਾ ਜੀ, ਉਹ ਦਿਲ ਨੂੰ ਛੂਹਣ ਵਾਲਾ ਸੀ। ਜਿਹਨੇ ਸਵਾਲ ਕੀਤਾ ਸੀ ਤੇ ਉਹਨੂੰ ਸਵਾਲ ਦਾ ਆਨਸਰ ਮਿਲ ਗਿਆ, ਪਰ ਪੂਰੀ ਕਾਇਨਾਤ ਨੂੰ ਜਿਹਨੇ ਪਰਮਾਤਮਾ ਨੇ ਬਣਾਇਆ ਏ, ਉਹਦੇ ਵਿੱਚ ਉਹਦੀ ਪ੍ਰਫੁੱਲਤਾ ਹੋਰ ਅਤੀ ਅੰਤ ਵੱਧ ਗਈ, ਕਿਉਂਕਿ ਪਰਮਾਤਮਾ ਨੂੰ ਖੁਸ਼ ਕਰਨ ਵਾਲਾ ਦੁਨੀਆ ਨੂੰ ਖੁਸ਼ ਕਰਨ ਵਾਲਾ ਹੋ ਜਾਂਦਾ ਹੈ ਜੀ। ਪਰਮਾਤਮਾ ਨੂੰ ਜਿਹਨੇ ਖੁਸ਼ ਕਰ ਲਿਆ, ਉਹ ਪੂਰੀ ਕੁੱਲ ਦੁਨੀਆ ਨੂੰ ਖੁਸ਼ ਕਰਨ ਵਾਲਾ ਹੋ ਜਾਂਦਾ ਹੈ। ਹੁਣ ਨਵਾਬ ਨੇ ਆਖਿਆ, ਕਹਿੰਦੇ ਥਾਲ ਭਰ ਕੇ ਮੈਂ ਤਾਂ ਰੱਖ ਲੈਨਾ ਤੇ ਹੱਥਾਂ ਦੇ ਵਿੱਚ ਜਿੰਨੇ ਕੁ ਮੋਤੀ ਆ ਜਾਂਦੇ ਨੇ ਉਨੇ ਕੁ ਮੈਂ ਦੇਈ ਜਾਂਦਾ ਵਾਂ, ਅੱਖਾਂ ਮੈਂ ਨੀਵੀਆਂ ਤਾਂ ਕਰਦਾ ਵਾਂ, ਜਿਹਨੂੰ ਮੈਂ ਦੇ ਰਿਹਾ ਕਿਤੇ ਇਹ ਬੰਦਾ ਇਹ ਨਾ ਸਮਝ ਲੇ ਕਿ ਸਾਨੂੰ ਦੇਣ ਵਾਲਾ ਇਹੀ ਹੈ। ਹੁਣ ਅੱਖਾਂ ਮੈਂ ਤਾਂ ਨੀਵੀਆਂ ਕੀਤੀਆਂ ਨੇ। ਕਹਿੰਦੇ ਕਿੱਥੋਂ ਤੂੰ ਸਿੱਖਿਆ ਏ ਅਜਿਹਾ ਦਾਨ ਕਰਨਾ? ਕੋਈ ਬੰਦਾ ਇੱਕ ਦਮੜੀ ਵੀ ਦਵੇ, 100 ਵਾਰੀ ਬੰਦਾ ਆਪਣਾ ਨਾਮ ਬੁਲਾਉਂਦਾ ਏ। ਇਹ ਸਾਡੇ ਦੇ ਵਿੱਚ ਵੀ ਹੈ ਜੀ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਾਹੇ ਰੁਮਾਲਾ ਵੀ ਕਿਉਂ ਨਾ ਲੈ ਕੇ ਆਈਏ, ਚਾਹੇ ਗੁਰੂ ਸਾਹਿਬ ਲਈ ਕੁਝ ਵੀ ਵਸਤ ਲੈ ਕੇ ਆਈਏ, ਕਈ ਤਾਂ ਗੁਰੂ ਪਿਆਰੇ ਅਜਿਹੇ ਕਹਿੰਦੇ ਨੇ, ਬਾਬਾ ਜੀ ਸਾਡਾ ਕਿਤੇ ਵੀ ਨਾਮ ਨਾ ਆਵੇ, ਗੁਪਤ ਰੂਪ ਦੇ ਵਿੱਚ ਅਰਦਾਸ ਕਰੋ, ਗੁਪਤ ਰੂਪ ਦੇ ਵਿੱਚ ਇਹ ਵਸਤੂ ਗੁਰੂ ਸਾਹਿਬ ਤੱਕ ਪੁੱਜਣੀ ਚਾਹੀਦੀ ਹੈ। ਪਰ ਕਈ ਅਜਿਹੇ ਵੀ ਨੇ, ਕਹਿੰਦੇ ਤਿੰਨੇ ਵਾਰੀ ਅਰਦਾਸ ਹੈ, ਤਿੰਨੇ ਵਾਰੀ ਮੇਰਾ ਨਾਮ ਲੈ ਕੇ ਅਰਦਾਸ ਕਰਨੀ ਹੈ। ਆਪਾਂ ਇਹ ਗੁਰੂ ਸਾਹਿਬ ਦੇ ਸਿਧਾਂਤ ਹੈ ਨਾ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗਿਆ ਕੀਚੈ ਅਰਦਾਸ, ਜਿਉ ਬੁਲਾਵੈ ਤਿਉ ਬੋਲੇ ਸੁਆਮੀ। ਹਜ਼ੂਰ ਨੇ ਤਾਂ ਸਾਨੂੰ ਇਹ ਲਿਖ ਕੇ ਦਿੱਤਾ ਹੈ ਕਿ ਭਾਈ ਜੋ ਪਰਮਾਤਮਾ ਨੂੰ ਤੂੰ ਕਹਿ ਰਿਹਾ ਹੈ, ਉਹ ਤਾਂ ਪਹਿਲਾਂ ਹੀ ਬੁੱਝ ਚੁੱਕਿਆ ਹੈ, ਕਿਹਨੂੰ ਸੁਣਾ ਸਕਦਾ ਹੈ? ਨਵਾਬ ਦਾ ਇਹੀ ਆਨਸਰ ਸੀ, ਕਹਿੰਦਾ ਕਿਤੇ ਮੈਨੂੰ ਇਹ ਬੰਦੇ ਇਹ ਨਾ ਸਮਝ ਲੈਣ ਕਿ ਸਾਨੂੰ ਦਾਨ ਦੇਣ ਵਾਲਾ ਇਹੀ ਬੰਦਾ ਏ ਤੇ ਇਹ ਸਾਨੂੰ ਦਾਨ ਦਿੰਦਾ ਏ ਤੇ ਇਹ ਸਾਡਾ ਦਾਤਾ ਏ। ਕਹਿੰਦਾ ਜਿਹਨੇ ਮੈਨੂੰ ਭੇਜਿਆ ਏ, ਮੈਂ ਉਹਦੀ ਹੀ ਵਸਤੂ ਇਹਨਾਂ ਵਸਤੂਆਂ ਤੱਕ ਪਹੁੰਚਾ ਰਿਹਾ ਵਾਂ, ਮੈਂ ਦਾਤਾਂ ਦੇਣ ਵਾਲਾ ਨਹੀਂ, ਮੈਂ ਇੱਕ ਜ਼ਰੀਆ ਵਾਂ। ਤੁਹਾਡਾ ਗੁਰੂ ਤੁਹਾਨੂੰ ਪਰਮਾਤਮਾ ਤੱਕ ਮਿਲਾਉਣ ਲਈ ਆਇਆ ਹੈ। ਜਦੋਂ ਤੱਕ ਤੁਸੀਂ ਆਪਣੇ ਗੁਰੂ ਦੇ ਸਿਧਾਂਤਾਂ ਨਾਲ ਜੁੜਦੇ ਨਹੀਂ, ਤੁਸੀਂ ਪਰਮਾਤਮਾ ਦੇ ਨੇੜੇ ਨਹੀਂ ਹੋ ਸਕਦੇ। ਗੁਰੂ ਪਿਆਰਿਓ, ਗੁਰਬਾਣੀ ਪਰਮਾਤਮਾ ਨਾਲ ਮਿਲਾਉਣ ਲਈ ਇੱਕ ਨਿਰਮਲ ਰੂਪੀ ਹੀਰਾ ਏ। ਜਦੋਂ ਗੁਰਬਾਣੀ ਦੇ ਲੜ ਲੱਗਦੇ ਹੋ, ਪਰਮਾਤਮਾ ਦੀ ਪਹਿਚਾਣ ਆ ਜਾਂਦੀ ਹੈ, ਜੋ ਪੂਰੀ ਕੁਦਰਤ ਦੇ ਵਿੱਚ ਸਮਾਈ ਹੋਈ ਹੈ। ਫਿਰ ਤੁਹਾਨੂੰ ਵੈਰੀ ਦੇ ਵਿੱਚ ਵੀ ਪਰਮਾਤਮਾ ਦਿਸੇਗਾ, ਤੁਹਾਨੂੰ ਆਪਣੇ ਦੇ ਵਿੱਚ ਵੀ ਗੁਰੂ ਪਰਮਾਤਮਾ ਦੇ ਦਰਸ਼ਨ ਹੋਣ, ਕਿਉਂਕਿ ਬਿਲਪ ਕਰੇ ਤੁਹਾਡੇ ਵਿੱਚ ਤਰਸ ਨਹੀਂ ਆਉਣਾ ਗੁਰੂ ਸਾਹਿਬ ਦੇ ਲਈ, ਤੁਹਾਡੇ ਮਨ ਵਿੱਚੋਂ ਸਾਧਨਾ ਆ ਜਾਣੀ ਹੈ, ਤੁਹਾਡੇ ਮਨ ਵਿੱਚ ਵੈਰਾਗ ਆ ਜਾਣਾ ਹੈ ਪਰਮਾਤਮਾ ਦਾ, ਕਿਉਂਕਿ ਸਾਰੀ ਜਗ੍ਹਾ ਪਰਮਾਤਮਾ ਦਾ ਦਰਸ਼ਨ ਹੋ ਜਾਣੇ ਤੁਹਾਨੂੰ। ਜਿਹਨੂੰ ਤੂੰ ਪਰਮਾਤਮਾ ਵਸਤੂ ਦੇ ਦਿੰਦਾ, ਉਹ ਬੰਦਾ ਕਦੇ ਹੱਕ ਨਹੀਂ ਜਤਾਉਂਦਾ ਕਿ ਮੇਰੀ ਹੈ, ਕਿਉਂਕਿ ਜਿਹੜੀ ਵਸਤੂ ਤੂੰ ਉਹਨੂੰ ਦੂਸਰੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲਾਈ ਹੈ, ਉਹ ਬੰਦਾ ਬੜੀ ਚੜ੍ਹਦੀ ਕਲਾ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦਾ ਹੈ, ਕਿਉਂਕਿ ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਉਹ ਬੰਦਾ ਜ਼ਿੰਮੇਵਾਰੀ ਨਿਭਾਉਂਦਾ ਹੈ।
ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਪਾਵਨ ਸ਼ਬਦ ਦੀ ਸਮਾਪਤੀ ਕਰ ਰਹੇ ਨੇ। ਮਹਿਮਾ ਤਿਸ ਕੀ ਕਹਿਣ ਨਾ ਜਾਏ। ਤੇ ਹਜ਼ੂਰ ਕਹਿੰਦੇ ਅਜਿਹੀ ਪ੍ਰਸਿੱਧੀ ਦੇ ਪਾਤਰ ਪਰਮਾਤਮਾ ਉਸ ਵਿਅਕਤੀ ਨੂੰ ਬਣਾ ਦਿੰਦਾ ਏ। ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ ਕਿ ਕਈ ਵਾਰ ਉਸ ਬੰਦੇ ਦੀ ਫਿਰ ਜਾਮਨੀ ਦਿੱਤੀ ਜਾਂਦੀ ਹੈ, ਉਸ ਬੰਦੇ ਦੀ ਬੰਦੇ ਸਹੁੰ ਖਾਣ ਲੱਗ ਜਾਂਦੇ ਨੇ, ਪਰ ਹਾਲਾਂਕਿ ਗੁਰੂ ਸਾਹਿਬ ਨੇ ਕਿਹਾ ਕਸਮ ਖਾਣੀ ਨਹੀਂ। ਆਪਾਂ ਗੱਲ ਕਰ ਰਹੇ ਹਾਂ ਕਿ ਬੰਦਾ ਫਿਰ ਉਹਦੀ ਜਾਮਨੀ ਦੇਣ ਲੱਗ ਜਾਂ ਕਿ ਫਲਾਨੇ ਬੰਦੇ ਦੀ ਭਾਈ ਮੈਨੂੰ ਇਸ ਤਰ੍ਹਾਂ ਜਾਮਨੀ ਹੈ, ਮੈਂ ਸਾਰੇ ਜੋ ਤੇਰੇ ਨਾਲ ਪ੍ਰੋਮਿਸ ਜਾਂ ਤੇਰੇ ਨਾਲ ਵਾਅਦੇ ਕੀਤੇ ਨੇ ਸਮੇਂ ਸਿਰ ਮੈਂ ਸਾਰੇ ਪੂਰੇ ਕਰਾਂਗਾ। ਭਾਵ ਕਿ ਹਜ਼ੂਰ ਕਹਿੰਦੇ ਮਹਿਮਾ ਤਿਸ ਕੀ ਕਹਿਣ ਨਾ ਜਾਏ, ਉਹਦੀ ਫਿਰ ਸ਼ੋਭਾ ਦੇ ਗੁਣ ਨਹੀਂ ਗਾ ਹੁੰਦੇ ਜੋ ਪਰਮਾਤਮਾ ਦੇ ਦਰ ਤੇ ਚੰਗੀ ਤਰ੍ਹਾਂ ਉਹਦੇ ਵਰਗਾ ਉਹਦੇ ਦੱਸੇ ਹੋਏ ਰਾਹਾਂ ਦੇ ਨਾਲ ਸੰਪੂਰਨ ਰੂਪ ਵਿੱਚ ਉਹਦਾ ਹੋ ਜਾਂਦਾ ਹੈ। ਜੋ ਪਿਰ ਮੇਲੈ ਜੋ ਪਿਰ ਮੇਲ ਲਈ ਅੰਗ, ਹਜ਼ੂਰ ਕਹਿੰਦੇ ਜਿਹਨੂੰ ਪਰਮਾਤਮਾ ਨੇ ਵਿਛੜੇ ਹੋਇਆਂ ਨੂੰ ਆਪਣੇ ਅੰਗ ਦੇ ਨਾਲ ਮਿਲਾ ਲਿਆ। ਜੋ ਪਿਰ ਮੇਲ ਲਈ ਅੰਗ ਲਾਏ, ਜਿਹਨੂੰ ਮਿਲਾ ਲਿਆ ਪਰਮਾਤਮਾ ਨੂੰ ਆਪਣੇ ਅੰਗ ਨਾਲ ਲਾ ਲੈਂਦਾ ਏ, ਆਪਣੇ ਸਰੀਰ ਦੇ ਨਾਲ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਕੰਠ ਦਾ ਭਾਵ ਗਲਾ। ਜੋ ਸ਼ਰਨ ਦੇ ਵਿੱਚ ਆ ਗਿਆ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨੂੰ ਪਰਮਾਤਮਾ ਨੇ ਆਪਣੇ ਚਰਨਾਂ ਦੇ ਵਿੱਚ ਥਾਂ ਦੇਣੀ ਤਾਂ ਦੇਣੀ, ਆਪਣੇ ਕੰਠ ਦੇ ਨਾਲ ਲਾ ਕੇ ਹਜ਼ੂਰ ਨਵਾਜਦੇ ਨੇ। ਥਿਰ ਸੁਹਾਗ ਬਰ ਅਗੰਮ ਅਗੋਚਰ, ਜਨ ਨਾਨਕ ਪ੍ਰੇਮ ਸੁਧਾਰੀ ਜੀਓ। ਅਗੋਚਰ ਦਾ ਭਾਵ ਜਿਹਦੇ ਤੱਕ ਪਹੁੰਚਿਆ ਨਾ ਜਾ ਸਕੇ। ਥਿਰ ਸੁਹਾਗ, ਥਿਰ ਦਾ ਭਾਵ ਹੈ ਸਦੀਵੀ, ਸੁਹਾਗ ਦਾ ਭਾਵ ਜੀਵ ਇਸਤਰੀ ਦਾ ਸੁਹਾਗ ਪਤੀ ਜਿਹਦਾ ਪਤੀ ਉਹਦੇ ਸਿਰ ਤੇ ਹੋਵੇ ਉਹਨੂੰ ਸੁਹਾਗਣ ਆਖਿਆ ਜਾਂਦਾ ਹੈ। ਹਜ਼ੂਰ ਆਖਦੇ ਨੇ ਥਿਰ ਸੁਹਾਗ, ਉਹ ਸੁਹਾਗਣ ਇਸਤਰੀ ਦਾ ਪਤੀ ਸੁਹਾਗ ਜੋ ਸਥਿਰ ਦਾ ਭਾਵ ਹੈ ਸਦਾ ਦੀ, ਸਥਿਰ ਭਾਵ ਕਿ ਇੱਕ ਜਗ੍ਹਾ ਸਥਿਰ ਰਹਿਣ ਵਾਲੀ ਵਸਤੂ। ਹਜ਼ੂਰ ਕਹਿੰਦੇ ਅਗੰਮ, ਆਪਣੇ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਾ ਹੋ ਸਕੇ, ਅਗੋਚਰ ਉਹਦੇ ਤੱਕ ਪਹੁੰਚਿਆ ਨਾ ਜਾ ਸਕੇ ਜਿਹਦੀ ਵਸਤੂ ਤੱਕ। ਹਜ਼ੂਰ ਕਹਿੰਦੇ ਜਨ ਨਾਨਕ ਪ੍ਰੇਮ ਸੁਧਾਰੀ ਜੀਓ, ਜਿਹੜੀ ਵਸਤੂ ਤੱਕ ਪਹੁੰਚਿਆ ਨਾ ਜਾ ਸਕੇ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਨਾ ਹੋਵੇ, ਪਰਮਾਤਮਾ ਅਜਿਹੀ ਜੀਵ ਇਸਤਰੀ ਨੂੰ ਆਪਣੇ ਸੁਹਾਗ ਰੂਪ ਦੇ ਵਿੱਚ ਨਾਮਦਾਨ ਦੀ ਦਾਤ ਦੇ ਦਿੰਦਾ ਹੈ, ਜੋ ਸਦੀਵੀ ਉਹਦੇ ਨਾਲ ਰਹਿੰਦੀ ਹੈ। ਤੇ ਫਿਰ ਜਨ ਨਾਨਕ, ਹੇ ਨਾਨਕ, ਤੂੰ ਵੀ ਅਜਿਹੇ ਪਰਮਾਤਮਾ ਦੇ ਲੜ ਲੱਗ ਕੇ ਆਪਣੇ ਜੀਵਨ ਸਫਲਾ ਕਰੋ। ਸਮੋਧਨੀ ਕਿਰਿਆ ਦੇ ਵਿੱਚ ਲੈ ਕੇ ਆਂਦਾ ਹੈ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਨਾਮ ਨੂੰ ਸਮੋਧਨ ਨੂੰ, ਕਿ ਪ੍ਰੇਮ ਦਾ ਆਸਰਾ ਚੱਕ ਅਜਿਹੇ ਨਾਮ ਦਾ, ਕਿਉਂਕਿ ਪ੍ਰੇਮ ਹਜ਼ੂਰ ਆਖ ਨੂੰ ਰਾਖ ਸਾਨੂੰ ਰੋਜ਼ਾਨਾ ਆਖਦੇ ਨੇ ਨਾ, ਸਵਈਆਂ ਦੇ ਵਿੱਚ ਤੁਸੀਂ ਪੜ੍ਹਦੇ ਹੋਵੋਗੇ, ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਆਖਦੇ ਨੇ ਸਾਨੂੰ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਕਨਸੈਪਟ ਸਾਨੂੰ ਹਜ਼ੂਰ ਨੇ ਪੰਜਾਂ ਪਿਆਰਿਆਂ ਦੇ ਵਿੱਚ ਵੀ ਦਿੱਤਾ ਏ, ਦਇਆ ਦੇ ਨਾਲ ਧਰਮ ਜੋੜ ਕੇ। ਕਿਉਂਕਿ ਜਿਹਨੂੰ ਬੰਦੇ ਨੂੰ ਪ੍ਰੇਮ ਨਹੀਂ ਕਿਸੇ ਦੇ ਨਾਲ, ਜਿਸ ਨਾਲ ਪਿਆਰ ਤੇ ਸਤਿਕਾਰ ਨਹੀਂ, ਉਹ ਪਰਮਾਤਮਾ ਦੇ ਨੇੜੇ ਨਹੀਂ ਜਾ ਸਕਦਾ, ਕਿਉਂਕਿ ਪਰਮਾਤਮਾ ਸਭਨਾਂ ਜੀਆਂ ਦੇ ਵਿੱਚ ਹੀ ਵਸਦਾ ਹੈ ਨਾ। ਪਰ ਹਜ਼ੂਰ ਨੇ ਲਿਖ ਕੇ ਦਿੱਤਾ ਏ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਹਨੇ ਪ੍ਰੇਮ ਕੀਤਾ ਏ ਉਹ ਪਰਮਾਤਮਾ ਦੇ ਨਾਲ ਅੱਗੇ ਜਾ ਸਕਦਾ ਏ, ਤੇ ਅੱਗੇ ਪਰਮਾਤਮਾ ਆਪਣੇ ਸ਼ਰਨਾਂ ਦੇ ਵਿੱਚ ਲਾ ਕੇ ਉਹਨੇ ਕੀਤੇ ਹੋਏ ਗਲਤੀਆਂ ਨੂੰ ਪਛਤਿਆ ਰੂਪ ਦੇ ਵਿੱਚ ਬਖਸ਼ ਦਿੰਦਾ ਏ, ਤੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਉਹਨੂੰ ਆਪਣੇ ਗਲ ਨਾਲ ਲਾ ਕੇ ਨਵਾਜ ਦਿੰਦਾ ਏ। ਪਾਵਨ ਸ਼ਬਦ ਦੀ ਸਮਾਪਤੀ ਹੈ ਜੀ। ਕਿੰਨੀਆਂ ਉਦਾਹਰਣਾਂ ਸੱਚੇ ਪਾਤਸ਼ਾਹ ਨੇ ਪਾਵਨ ਸ਼ਬਦ ਦੇ ਵਿੱਚ ਵੀ ਦਿੱਤੀਆਂ ਨੇ।
ਕਿ ਜੋ ਅਗੰਮ ਹੈ, ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ, ਜੋ ਅਗੋਚਰ ਹੈ, ਜਿਹਦੇ ਤੱਕ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਅਸੀਂ ਪਰਮਾਤਮਾ ਤੱਕ ਪਹੁੰਚ ਨਹੀਂ ਸਕਦੇ। ਹਜ਼ੂਰ ਕਹਿੰਦੇ ਅਜਿਹੀ ਥਿਰ ਸੁਹਾਗ ਰੂਪੀ ਇਸਤਰੀ ਨੂੰ ਪਰਮਾਤਮਾ ਆਪਣੇ ਨਾਮ ਦਾ ਸੁਹਾਗ ਥਾਪ ਦਿੰਦਾ ਏ। ਹੁਣ ਜਿਹਦਾ ਪਰਮਾਤਮਾ ਹੀ ਸੁਹਾਗ ਹੋਵੇ, ਉਹ ਜੀਵ ਇਸਤਰੀ ਨੂੰ ਸਦਾ ਸੁਹਾਗਣ ਰਹਿ ਸਕਦੀ ਹੈ ਨਾ ਜੀ। ਅਸੀਂ ਬਿਨਸਨਹਾਰ ਹਾਂ, ਅਸੀਂ ਜੰਮਣਾ ਵੀ ਹੈ, ਮਰਨਾ ਵੀ ਹੈ, ਆਪਣੀ ਕੀਤੀ ਹੋਈ ਗਲਤੀਆਂ ਕਰਕੇ ਅਗਲੇ ਜਨਮਾਂ ਦੇ ਵਿੱਚ ਖੱਚਤ ਵੀ ਹੋਣਾ ਹੈ, ਪਰ ਜੋ ਸਦੀਵੀ ਸੁਹਾਗ ਹੈ ਜੀਵ ਇਸਤਰੀ ਦਾ, ਨਾ ਉਹਨੇ ਮਰਨਾ ਹੈ, ਨਾ ਕਦੇ ਵਿਧਵਾ ਹੋਣਾ ਹੈ, ਨਾ ਕਦੇ ਉਹਨੇ ਇਸ ਦੁਨੀਆ ਤੋਂ ਰੁਖਸਤ ਹੋਣਾ ਹੈ। ਉਹ ਸਦੀਵੀ ਸਾਥ ਰਹੇਗਾ, ਸਾਥ ਸਦੀਵੀ ਸੰਗ ਨਿਭੇਗਾ। ਹਜ਼ੂਰ ਤਾਂ ਹੀ ਆਖਦੇ ਨੇ, ਕਹਿੰਦੇ ਭਾਈ ਥਿਰ ਸੁਹਾਗ, ਉਹ ਸਾਡਾ ਸੁਹਾਗ ਜੀਵ ਇਸਤਰੀ ਸਦੀਵੀ ਕਾਇਮ ਹੈ ਪਰਮਾਤਮਾ, ਉਹਨੇ ਕਦੇ ਵੀ ਦੁਨੀਆ ਤੋਂ ਮੋਹ ਨਹੀਂ ਖਤਮ ਕਰਨਾ। ਉਹ ਆਪਣਾ ਪਰਮਾਤਮਾ ਹਰੇਕ ਪਲਤ ਦੇ ਵਿੱਚ ਰੱਖਿਆ ਹੈ, ਕਿਉਂਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਹਦੇ ਉੱਤੇ ਪਰਮਾਤਮਾ ਆਪਣੇ ਚਰਨਾਂ ਕਮਲਾਂ ਦੀ ਛਾਂ ਕਰ ਦਿੰਦਾ ਏ, ਉਹ ਬੰਦਾ ਕਦੇ ਵੀ ਦੁਖੀ ਨਹੀਂ ਹੁੰਦਾ, ਨਾ ਮੋਹ ਤੋਂ, ਨਾ ਮਾਇਆ ਤੋਂ, ਨਾ ਕਿਸੇ ਮਾਇਆਦਾਰ ਦੀ ਖੱਚਤ ਰੂਪੀ ਹੀਰੇ ਤੋਂ। ਹਜ਼ੂਰ ਨੇ ਪਾਵਨ ਵਿਚਾਰ ਦੇ ਨਾਲ ਸਾਨੂੰ ਨਿਵਾਜਿਆ ਏ ਜੀ। ਸਤਿਗੁਰੂ ਜੀ ਪਾਵਨ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦਿਆਂ ਹੋਇਆਂ ਬੇਅੰਤਾਂ ਦੀਆਂ ਭੁੱਲਾਂ, ਬੇਅੰਤਾਂ ਦੀਆਂ ਗਲਤੀਆਂ ਹੋ ਗਈਆਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਦਇਆਵਾਨ ਨੇ, ਗੁਰੂ ਦੀ ਸੰਗਤ ਬਖਸ਼ਣ ਦੇ ਯੋਗ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ ਜੀ। ਦੁਬਾਰਾ ਫਿਰ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀ, ਕਰੋ ਗੁਰੂ ਫਤਿਹ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।